ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਵੀਡੀਓ ਲੈ ਕੇ। ਸੋ ਅੱਜ ਦਾ ਘਰ ਜਿਹੜਾ ਤੁਹਾਨੂੰ ਵਿਖਾਉਣ ਜਾ ਰਹੇ ਹਾਂ, ਮੋਗਾ ਸ਼ਹਿਰ ਦੇ ਵਿੱਚ ਸਟਾਫ ਵਾਲੀ ਗਲੀ ਆ। ਸੋ ਘਰ ਆ ਪਲੱਸ ਦੁਕਾਨ ਆ ਵਧੀਆ, ਜਿਹੜਾ ਆਪਾਂ ਕਹਿ ਸਕਦੇ ਹਾਂ ਕਮਰਸ਼ੀਅਲ ਏਰੀਆ, ਸਟਾਫ ਵਾਲੀ ਗਲੀ, ਨੇੜੇ ਕੈਂਪ ਮਾਰਕੀਟ ਵੀ ਆ। ਸੋ ਜੇਕਰ ਆਪਾਂ ਇਸ ਘਰ ਦੀ ਗੱਲ ਕਰੀਏ ਤਾਂ ਬਾਰਾਂ ਫੁੱਟ ਇਸ ਘਰ ਦਾ ਫਰੰਟ ਆ ਤੇ ਅਠਤਾਲੀ ਬੈਕ ਆ। ਸੋ ਉਸ ਤੋਂ ਪਹਿਲਾਂ ਆਪਾਂ ਘਰ ਨੂੰ ਦੇਖੀਏ। ਜਿੰਨਾ ਵੀ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਆਲ ਤੇ ਸੈਟਿੰਗ ਕਰਕੇ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ। ਤੇ baba property ਅਕਸਰ ਹੀ ਘਰਾਂ ਦੀਆਂ ਵੀਡੀਓ ਲੈ ਕੇ ਆਉਂਦਾ ਹੀ ਰਹਿੰਦਾ। ਸੋ ਜਿੰਨਾ ਵੀਰ ਭਰਾਵਾਂ ਨੇ ਘਰ ਲੈਣਾ, ਉਹਨਾਂ ਵਾਸਤੇ ਆਸਾਨੀ ਵੀ ਹੋ ਜਾਂਦੀ ਹੈ। ਆਜੋ ਫਿਰ ਗੱਲ ਕਰਦੇ ਹਾਂ ਆਪਾਂ ਇਸ ਘਰ ਦੀ। ਤਾਂ ਢਾਈ ਮਰਲਿਆਂ ਦਾ ਇਹ ਘਰ ਹੈਗਾ। ਟਾਇਲਸ ਦਾ ਕੰਮ, ਵਾਲਪੇਪਰ ਦਾ ਬਹੁਤ ਸੋਹਣਾ ਹੋਇਆ ਵੀ ਆ ਔਰ ਗਲੀ ਤੋਂ ਡੇਢ ਫੁੱਟ ਉੱਚਾ। ਜੇਕਰ ਆਪਾਂ ਗਲੀ ਦੀ ਗੱਲ ਕਰੀਏ ਤਾਂ ਵੀਹ ਫੁੱਟ ਚੌੜੀ ਜਿਹੜੀ ਆ ਗਲੀ ਹੈਗੀ ਆ ਤੇ ਆਸੇ-ਪਾਸੇ ਜਿਹੜੇ ਆ ਬੇਕਰੀ ਦੇ ਜਾਂ ਹੋਰ ਜਿਹੜੇ ਆ ਵਧੀਆ ਸ਼ੋਰੂਮ ਹੈਗੇ ਆ। ਸੋ ਬਹੁਤ ਹੀ ਵਧੀਆ ਟਿਕਾਣੇ ਤੇ ਬਿਜ਼ਨਸ ਵਾਸਤੇ ਜਿਹੜੇ ਆ ਇਹ ਘਰ ਆਪਾਂ ਕਹਿ ਸਕਦੇ ਹਾਂ। ਬਹੁਤ ਵਧੀਆ ਜਿਹੜਾ ਸ਼ੋਰੂਮ ਵੀ ਬਣ ਸਕਦਾ। ਜੇਕਰ ਇਹਦੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਉੱਨੀ ਲੱਖ ਰੁਪਈਆ ਡਿਮਾਂਡ ਰੱਖੀ ਆ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਜਿਸ ਵੀ ਵੀਰ ਭਰਾ ਨੇ ਇਸ ਘਰ ਨੂੰ ਖਰੀਦਣਾ ਹੋਵੇ, ਜੋ ਵੀ ਡਿਸਪਲੇ ਤੇ ਨੰਬਰ ਤੁਸੀਂ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਘਰ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਇਸ ਘਰ ਨੂੰ ਖਰੀਦ ਵੀ ਸਕਦੇ ਹੋ। ਸਟਾਫ ਵਾਲੀ ਗਲੀ ਆ, ਮੋਗਾ ਸ਼ਹਿਰ ਆ, ਵੀਹ ਫੁੱਟ ਚੌੜੀ ਗਲੀ ਆ। ਇਸ ਘਰ ਦੇ ਆਸੇ-ਪਾਸੇ ਜਿਹੜੇ ਆ ਵਧੀਆ ਮਾਰਕੀਟ ਆ ਬਣੀ ਹੋਈ ਆ ਤੇ ਡਿਮਾਂਡ ਇਹਦੀ ਉੱਨੀ ਲੱਖ ਰੁਪਈਆ ਰੱਖੀ ਹੈ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਸੋ ਡਬਲ ਸਟੋਰੀ ਇਹ ਘਰ ਹੈਗਾ। ਇਸ ਵੇਲੇ ਆਪਾਂ ਦੇਖ ਰਹੇ ਹਾਂ ਸਟਾਫ ਵਾਲੀ ਗਲੀ, ਮੋਗਾ ਸ਼ਹਿਰ। ਸੋ ਸਾਰਾ ਲੈਂਟਰ ਤੇ ਆ। ਸਾਰੇ ਘਰ ਦੇ ਵਿੱਚ ਜਿਹੜਾ ਟਾਇਲਸ ਦਾ ਕੰਮ ਆ, ਵਾਲਪੇਪਰ ਦਾ ਕੰਮ ਆ, ਬੜਾ ਵਧੀਆ ਹੋਇਆ ਵੀ ਆ ਔਰ ਬੜਾ ਸਾਫ ਸੁਥਰਾ ਜਿਹੜਾ ਘਰ ਹੈਗਾ। ਦੋ ਬੈੱਡਰੂਮ ਆ ਤੇ ਸਟਾਰਟਿੰਗ ਤੇ ਆਪਾਂ ਬੈਠਕ ਵੀ ਦੇਖੀ ਹੈ, ਗਲੀ ਨਾਲੋਂ ਡੇਢ ਫੁੱਟ ਉੱਚਾ ਵੀ ਹੈ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ ਜੀ। ਔਰ ਜੋ ਵੀ ਸਾਡਾ ਡਿਸਪਲੇ ਤੇ ਨੰਬਰ ਦਿੱਤਾ, ਉੱਥੇ ਕੰਟੈਕਟ ਕਰਕੇ ਤੁਸੀਂ ਘਰ ਦੀ ਜਿਹੜੀ ਆ ਐਡ ਲਵਾ ਸਕਦੇ ਹੋ ਤੇ ਆਸੇ-ਪਾਸੇ ਦਾ ਏਰੀਆ ਤੁਸੀਂ ਦੇਖ ਸਕਦੇ ਹੋ, ਸ਼ਹਿਰ ਦੇ ਬਿਲਕੁਲ ਵਿੱਚ ਹੈਗਾ।
ਬਹੁਤ ਹੀ ਸੋਹਣਾ ਏਰੀਆ, ਸਟਾਫ ਵਾਲੀ ਗਲੀ, ਮੋਗਾ ਸ਼ਹਿਰ। ਉੱਨੀ ਲੱਖ ਰੁਪਈਆ ਡਿਮਾਂਡ ਰੱਖੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਸੋ ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ, ਸਮਾਂ ਇਜਾਜ਼ਤ ਨਹੀਂ ਦਿੰਦਾ ਤੇ ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ, ਬਹੁਤ ਬਹੁਤ ਧੰਨਵਾਦ।